ਤੋ ਅੱਜ ਦੇ ਇਸ ਦਿਹਾੜੇ ਦੀ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਸਾਰੀਆਂ ਸੰਗਤਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਅੱਜ ਦਾ ਜਿਹੜਾ ਕਾਰਜਕ੍ਰਮ, ਅੱਜ ਦਾ ਇਹ ਕੰਮ ਹੈ, ਜਿਹੜਾ ਭਗਵਾਨ ਦਾ ਜਨਮ ਹੈ, ਅੱਜ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਔਰ ਅਸੀਂ ਇਸ ਦਿਨ ਦੇ ਉੱਪਰ ਇਹੀ ਕਾਮਨਾ ਕਰਦੇ ਹਾਂ ਕਿ ਭਗਵਾਨ ਮੁਰਲੀ ਵਾਲੇ, ਜਿਹੜੇ 16 ਕਲਾ ਸੰਪੂਰਨ ਨੇ, ਸਾਰੇ ਜਗ ਦੇ ਰਚੇਤਾ ਨੇ, ਉਹਨਾਂ ਦੇ ਅੱਗੇ ਇਹੀ ਕਾਮਨਾ ਕਰਦੇ ਕਿ ਹੇ ਪਰਮਾਤਮਾ ਜੀ, ਅੱਜ 12 ਵਜੇ ਤੋਂ ਬਾਅਦ ਜਦੋਂ ਤੁਹਾਡਾ ਜਨਮ ਹੋਣਾ ਹੈ, ਸਾਰੇ ਜਗ ਦੇ ਵਿੱਚ ਖੁਸ਼ੀਆਂ ਖੇੜੇ ਵਿਛਾ ਦਿਓ, ਜਿੰਨਾ ਵੀ ਕੋਈ ਤਰੁੱਟੀਆਂ ਨੇ ਸਾਰੀਆਂ ਸੰਪੂਰਨ ਕਰ ਦਿਓ। ਅੱਜ ਦੇ ਦਿਨ ਦੀ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ।